ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਵੀਡੀਓ ਹੋਵੇ, ਸਾਡੇ ਚੈਨਲ ਤੇ ਜਰੂਰ ਭੇਜੋ। ਹੁਣ ਤੁਸੀਂ ਦੇਖੋ ਸਾਰੀ ਵੀਡੀਓ।
ਸਾਡੀਆਂ ਚਾਰ ਮੋਟਰਾਂ ਚਾਰੇ ਬੰਦ ਪਈਆਂ ਨੇ ਇਸ ਟਾਈਮ, ਸਾਨੂੰ ਪਾਣੀ ਵਾਧੂ ਆ।
ਤੁਸੀਂ ਸੁਣ ਸਕਦੇ ਹੋ ਵੀ ਚਾਰ ਮੋਟਰਾਂ ਨੇ, ਚਾਰ ਦੀਆਂ ਚਾਰ ਬੰਦ ਪਈਆਂ।
ਜੋੜਾ ਮਾਜਰੇ ਨੇ ਬਹੁਤ ਹਿੰਮਤ ਕੀਤੀ ਹੈ। ਪੰਜਾਬ ਸਰਕਾਰ ਦੀ ਇਹ ਸਾਰਿਆਂ ਨੂੰ ਪਹਿਲੀ ਪ੍ਰਾਪਤੀ ਹੈ ਪੰਜਾਬ ਦੇ ਵਿੱਚ, ਜਿਹੜਾ ਕਿ ਜਿੱਥੇ ਨਹੀਂ ਪਾਣੀ ਜਾਣਾ ਤੇ ਉੱਥੇ ਹੀ ਪਾਣੀ ਉੱਪਰ ਤੱਕ ਕਰਤਾ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀ ਤੁਹਾਨੂੰ ਇੱਕ ਅਸੀਂ ਖਬਰ ਜਿਹੜੀ ਦਿਖਾ ਰਹੇ ਹਾਂ, ਇਹ ਖਬਰ ਆ ਪਿੰਡ ਕਾਹਨਗੜ੍ਹ ਭੂਤਨਾਂ ਦੀ। ਤੁਸੀਂ ਦੇਖੋ, ਜਿਹੜਾ ਨਹਿਰੀ ਪਾਣੀ ਆ, ਤੀਹ ਚਾਲੀ ਸਾਲ ਹੋ ਗਏ ਕਿਸੇ ਨੇ ਵੀ ਨਹਿਰੀ ਪਾਣੀ ਇੱਥੇ ਤੱਕ ਨਹੀਂ ਦੇਖਿਆ ਸੀ ਖੇਤਾਂ ਦੇ ਵਿੱਚ ਆਉਂਦਾ। ਤਾਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤੇ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਦਾ ਲੋਕ ਧੰਨਵਾਦ ਕਰ ਰਹੇ ਨੇ। ਹਰ ਖੇਤ ਦੇ ਵਿੱਚ ਜਿਹੜਾ ਨਹਿਰੀ ਪਾਣੀ ਪਹੁੰਚ ਰਿਹਾ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ। ਇਹ ਨਹਿਰੀ ਪਾਣੀ ਜਿਹੜਾ ਤੁਸੀਂ ਦੇਖੋ ਕਿੰਨਾ ਕਿੰਨਾ ਪਾਣੀ ਹਰ ਜਗ੍ਹਾ ਤੇ। ਤੁਸੀਂ ਦੇਖੋ ਝੋਨਾ ਜਿਹੜਾ ਲੱਗ ਰਿਹਾ, ਝੋਨੇ ਦਾ ਸੀਜ਼ਨ ਚੱਲ ਰਿਹਾ, ਜੀਰੀਆਂ ਲੱਗ ਰਹੀਆਂ ਨੇ। ਪਾਣੀ ਦੇਖੋ, ਅੱਜ ਜਿਹੜਾ ਸੂਆ ਤੁਸੀਂ ਦੇਖ ਰਹੇ ਹੋ, ਸੂਆ ਭਰਿਆ ਚੱਲ ਰਿਹਾ। ਇਹ ਹਰ ਖੇਤ ਨੂੰ ਜਿਹੜਾ ਪਾਣੀ ਇੱਥੋਂ ਦਿੱਤਾ ਜਾ ਰਿਹਾ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਪਿੰਡ ਕਾਹਨਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਨਹਿਰੀ ਪਾਣੀ ਜਿਹੜਾ ਤੀਹ ਚਾਲੀ ਸਾਲ ਬਾਅਦ ਆਇਆ। ਜੋੜਾ ਮਾਜਰਾ ਜੀ ਦਾ ਧੰਨਵਾਦ ਕਰ ਰਹੇ ਨੇ ਲੋਕ। ਤੁਹਾਨੂੰ ਉਹ ਵੀ ਅੱਗੇ ਜਾ ਕੇ ਅਸੀਂ ਵੀਡੀਓ ਦਿਖਾਉਂਦੇ ਆ। ਮੌਕੇ ਦੀਆਂ ਤਸਵੀਰਾਂ ਦੇਖੋ। ਇਹ ਜਿਹੜਾ ਨਹਿਰੀ ਪਾਣੀ ਹੈ, ਇਹਦੇ ਨਾਲ ਲੋਕ ਦੱਸ ਰਹੇ ਨੇ ਵੀ ਨਾ ਤਾਂ ਜਿਹੜਾ ਅਹ, ਪੱਧਰ ਹੈ ਜਿਹੜਾ ਪਾਣੀ ਦਾ, ਉਹ ਵੀ ਉੱਚਾ ਹੋਵੇਗਾ, ਸਾਫ ਸੁਥਰਾ ਪਾਣੀ ਹੋਵੇਗਾ, ਜਿਹੜੀ ਫਸਲ ਉਹ ਵੀ ਵਧੀਆ ਹੋਵੇਗੀ। ਤੇ ਚਾਰ ਚਾਰ ਮੋਟਰਾਂ ਦੱਸ ਰਹੇ ਨੇ, ਤੁਹਾਨੂੰ ਅੱਗੇ ਸੁਣਾਉਂਦੇ ਆ। ਚਾਰ ਚਾਰ ਮੋਟਰਾਂ ਜਿਨ੍ਹਾਂ ਦੀਆਂ ਬੰਦ ਪਈਆਂ ਨੇ, ਕਿਉਂਕਿ ਜਿਹੜਾ ਪਾਣੀ ਹੈ ਨਹਿਰੀ ਪਾਣੀ ਉਹ ਮਿਲ ਰਿਹਾ। ਸੋ ਆਓ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ, ਕੀ ਕਹਿਣਾ ਚਾਹੁੰਦੇ ਨੇ ਇਸ ਪਾਣੀ ਬਾਰੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਜੀ ਜਿਹੜਾ ਅੱਜ ਨਹਿਰੀ ਪਾਣੀ ਇੱਥੇ ਤੁਹਾਡੇ ਤੱਕ ਪਹੁੰਚਿਆ, ਤੁਸੀਂ ਝੋਨਾ ਲਾ ਰਹੇ ਹੋ, ਬਹੁਤ ਜ਼ਿਆਦਾ ਜਿਹੜੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਕਈ ਵਾਰ ਲਾਈਟ ਲੂਟ ਨਹੀਂ ਹੁੰਦੀ ਸੀ, ਦਿੱਕਤ ਆਉਂਦੀ ਸੀ ਝੋਨਾ ਲਾਉਂਦੇ ਟਾਈਮ। ਹੁਣ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਅਸੀਂ ਮਹਿਸੂਸ ਤਾਂ ਬਹੁਤ ਖੁਸ਼ੀ ਕਰ ਰਹੇ ਹਾਂ, ਪਰ ਇਹ ਭਗਵੰਤ ਮਾਨ ਸਰਕਾਰ ਦੀ ਦੇਣ ਹੈ। ਮੇਰੀ ਡੇਢ ਸਾਲ ਦੀ ਉਮਰ ਹੋ ਗਈ, ਜਿੱਥੇ ਤੱਕ ਸਾਨੂੰ ਉਮੀਦ ਨਹੀਂ ਉਰੇ ਪਾਣੀ ਆ ਜਾਊਗਾ, ਜਿਹਨੇ ਉਰੇ ਤੱਕ ਪਾਣੀ ਉੱਪਰ ਤੱਕ ਕਰਤਾ।
ਤੇ ਕਿੰਨੀ ਕੁ ਜ਼ਿਆਦਾ ਦਿੱਕਤ ਆਈ ਹੈ, ਕੋਈ ਪਰੇਸ਼ਾਨੀ ਤਾਂ ਨਹੀਂ ਇਹਦੇ ਵਿੱਚ ਤੁਹਾਨੂੰ?
ਨਹੀਂ, ਸਾਨੂੰ ਕੋਈ ਪਰੇਸ਼ਾਨੀ, ਪਰ ਸਰਕਾਰ ਦੀ ਦੇਣ ਕਰਕੇ ਸਾਨੂੰ ਪਰੇਸ਼ਾਨੀ, ਸਰਕਾਰ ਦੀ ਉਹ ਦੇਣ ਹੈ ਇਹ। ਜੋੜਾ ਮਾਜਰੇ ਨੇ ਬਹੁਤ ਹਿੰਮਤ ਕੀਤੀ ਹੈ। ਪੰਜਾਬ ਸਰਕਾਰ ਦੀ ਇਹ ਸਾਰਿਆਂ ਨੂੰ ਪਹਿਲੀ ਪ੍ਰਾਪਤੀ ਹੈ ਪੰਜਾਬ ਦੇ ਵਿੱਚ, ਜਿਹੜਾ ਕਿ ਜਿੱਥੇ ਨਹੀਂ ਪਾਣੀ ਜਾਣਾ ਤੇ ਉੱਥੇ ਹੀ ਪਾਣੀ ਉੱਪਰ ਤੱਕ ਕਰਤਾ। ਸਾਨੂੰ ਉਮੀਦ ਸੀ ਸਾਡੇ ਖੇਤ ਪਾਣੀ ਆ ਜਾਊਗਾ। ਅੱਜ ਸਾਡੇ ਖੇਤ ਚੱਲ ਰਿਹਾ ਨੱਕਾ, ਦੇਖ ਲਓ।
ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਜਿੱਥੇ ਸਰਦਾਰ ਦਲਜੀਤ ਸਿੰਘ ਸੇਖੋਂ ਨੇ ਦੱਸਿਆ ਵੀ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਚਾਰ ਮੋਟਰਾਂ ਦਾ ਪਾਣੀ ਸਾਨੂੰ ਮਿਲ ਰਿਹਾ, ਜਿੱਥੇ ਆ ਝੋਨਾ ਲੱਗ ਰਿਹਾ। ਅਸੀਂ ਹੁਣ ਬਿਲਕੁਲ ਵੀ ਪਰੇਸ਼ਾਨ ਨਹੀਂ ਹੈਗੇ, ਸਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ।
ਸਾਡੇ ਨਾਲ ਇੱਥੇ ਮੌਜੂਦਾ ਮੈਂਬਰ ਨੇ ਗੁਰਬਾਜ ਸਿੰਘ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਜਿਹੜਾ ਸੂਏ ਦਾ ਪਾਣੀ ਖੇਤਾਂ ਤੱਕ ਪਹੁੰਚ ਰਿਹਾ। ਹਾਂਜੀ ਮੈਂਬਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਮਹਿਸੂਸ ਕਰਦੇ ਹੋ ਜੋ ਪੰਜਾਬ ਸਰਕਾਰ ਨੇ ਐਡਾ ਵੱਡਾ ਕਦਮ ਚੁੱਕਿਆ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਆਮ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾਂਗਾ ਤੇ ਉਹਨਾਂ ਨੇ ਸਾਡੇ ਜੋ ਜ਼ਿਮੀਂਦਾਰ ਭਾਈ ਨੇਗੇ, ਉਹਨਾਂ ਨੂੰ ਨਹਿਰੀ ਪਾਣੀ ਦਾ ਜੋ ਸੁਵਿਧਾ ਮਿਲੇਗੀ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਹੁਣ ਇਸ ਨਾਲ ਸਾਡੇ ਪਾਣੀ ਦਾ ਜੋ ਪੱਧਰ ਉੱਚਾ ਵੀ ਹੋਏਗਾ ਤੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਪਾਣੀ ਦਾ ਫਾਇਦਾ ਹੋਏਗਾ, ਕਿਉਂਕਿ ਇਸ ਪਾਣੀ ਨਾਲ ਜੋ ਕਿ ਨਮੀ ਸੀਗੀ ਉਹ ਥੋੜ੍ਹੀ ਜਿਹੀ ਉੱਪਰ ਹੋ ਜੂਗੀ। ਮੋਟਰਾਂ ਦੀ ਲਾਈਟ ਨਹੀਂ ਹੁੰਦੀ ਸੀ, ਉਹ ਕੱਟ ਲੱਗਦੇ ਰਹਿੰਦੇ ਸੀ। ਹੁਣ ਸਾਨੂੰ ਨਹਿਰੀ ਪਾਣੀ ਮਿਲ ਗਿਆ, ਸਾਨੂੰ ਬਹੁਤ ਫਾਇਦਾ ਹੋ ਗਿਆ। ਆਮ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਦੋਸਤੋ, ਅਸੀਂ ਤੁਹਾਨੂੰ ਹਰ ਖੇਤ ਦੀ ਉਹ ਵੀਡੀਓ ਦਿਖਾ ਰਹੇ ਹਾਂ ਜਿੱਥੇ ਭਗਵੰਤ ਮਾਨ ਪੰਜਾਬ ਸਰਕਾਰ ਨੇ ਬਹੁਤ ਵੱਡਾ ਇੱਕ ਉਪਰਾਲਾ ਕੀਤਾ। ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੋ ਸਾਡੇ ਸਮਾਨ ਦੇ ਹਲਕੇ ਦੇ ਐਮਐਲਏ ਸਾਹਿਬ ਨੇ, ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਜਿਹੜਾ ਕਿਸਾਨਾਂ ਨੂੰ ਹਰ ਖੇਤ ਤੱਕ ਪਾਣੀ ਪਹੁੰਚਾਇਆ। ਸਾਡੇ ਨਾਲ ਇੱਥੇ ਸਰਦਾਰ ਭਰਪੂਰ ਸਿੰਘ ਜੀ ਨੇ ਸੇਖੋਂ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਠੀਕ ਹੈ ਜੀ।
ਇਹ ਪਾਣੀ ਕਦੋਂ ਕਦੇ ਤੁਹਾਨੂੰ ਮਿਲਣ ਲੱਗਿਆ ਜੀ ਇੱਥੇ ਨਹਿਰੀ ਪਾਣੀ?
ਇਹ ਸਾਨੂੰ ਚਾਲੀ ਸਾਲ ਬਾਅਦ ਐਤਕੀ ਮਿਲਿਆ।
ਐਤਕੀ ਮਿਲਿਆ।
ਹਾਂ ਜੀ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਬਾਰੇ?
ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਇਹਨਾਂ ਨੇ ਬਹੁਤ ਜੱਦੋ ਜਹਿਦ ਨਾਲ ਪਾਣੀ ਪਹੁੰਚਾਇਆ, ਪੱਕੇ ਸੂਏ ਬਣਾਏ, ਵਧੀਆ ਸੂਆ ਬਣੇ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਹੁਣ ਕੋਈ ਝੋਨਾ ਲਾਉਣ ਚ?
ਨਹੀਂ, ਸਾਨੂੰ ਕੋਈ ਦਿੱਕਤ ਨਹੀਂ। ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਤੇ ਕੀ ਕਹਿੰਦੇ ਜੋੜਾਮਾਜਰਾ ਸਾਹਿਬ ਨੇ ਵਧੀਆ ਕੀਤਾ?
ਬਹੁਤ ਵਧੀਆ ਕੰਮ ਕੀਤਾ ਜੋੜਾਮਾਜਰਾ ਸਾਹਿਬ ਦੇ, ਸ਼ਲਾਘਾਯੋਗ ਕਦਮ ਨੇ ਉਹਨਾਂ ਦੇ। ਸਾਡੀਆਂ ਚਾਰ ਮੋਟਰਾਂ ਚਾਰੇ ਬੰਦ ਪਈਆਂ ਨੇ ਇਸ ਟਾਈਮ, ਸਾਨੂੰ ਪਾਣੀ ਵਾਧੂ ਆ।
ਤੁਸੀਂ ਸੁਣ ਸਕਦੇ ਹੋ ਵੀ ਚਾਰ ਮੋਟਰਾਂ ਨੇ, ਚਾਰ ਦੀਆਂ ਚਾਰ ਬੰਦ ਪਈਆਂ ਨੇ, ਪਰ ਜਿਹੜਾ ਨਹਿਰੀ ਪਾਣੀ ਆ ਉਹ ਸਾਡੇ ਖੇਤਾਂ ਤੱਕ ਪਹੁੰਚ ਗਿਆ। ਹੁਣ ਸਾਨੂੰ ਮੋਟਰਾਂ ਚਲਾਉਣ ਦੀ ਲੋੜ ਨਹੀਂ। ਆਪਣੇ ਹਰ ਕਿਸਾਨ ਜਿੱਥੇ ਜਿੱਥੇ ਪਾਣੀ ਪਹੁੰਚ ਰਿਹਾ ਨਹਿਰੀ ਪਾਣੀ, ਅੱਜ ਇੱਕ ਵੀ ਪਰਸੈਂਟ ਝੋਨਾ ਲਾਉਣ ਦੀ ਦਿੱਕਤ ਨਹੀਂ ਆ ਰਹੀ। ਸੋ ਇਹ ਮੌਕੇ ਦੀਆਂ ਤਸਵੀਰਾਂ ਨੇ ਕਾਹਨਗੜ੍ਹ ਭੂਤਨਾ ਦੀਆਂ। ਸੋ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਨੇ, ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਸਮੇਂ ਨਾਲ ਸਮੇਂ ਤੋਂ ਪਹਿਲਾਂ ਜਿਹੜੇ ਵਿਹਲੇ ਵੀ ਹੋ ਜਾਣਗੇ, ਕਿਉਂਕਿ ਬਥੇਰੇ ਹੋਰ ਰੁਝੇਵੇਂ ਹੁੰਦੇ ਨੇ, ਕੰਮਕਾਰ ਹੁੰਦੇ ਆ, ਪਰ ਪਾਣੀ ਦੀ ਸਭ ਤੋਂ ਵੱਡੀ ਦਿੱਕਤ ਹੁੰਦੀ ਆ। ਨਹਿਰੀ ਪਾਣੀ ਦੇ ਨਾਲ ਜਿਹੜੀ ਫਸਲ ਉਹ ਵੀ ਵਧੀਆ ਹੋਵੇਗੀ। ਤੁਹਾਨੂੰ ਮੌਕੇ ਦੀਆਂ ਹੋਰ ਵੀ ਅਸੀਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਕਾਹਨਗੜ੍ਹ ਦੀਆਂ ਤਸਵੀਰਾਂ ਨੇ, ਕਾਹਨਗੜ੍ਹ ਭੂਤਨਾ, ਜਿੱਥੇ ਕਿਸਾਨ ਖੁਸ਼ ਦਿਖਾਈ ਦੇ ਰਹੇ ਨੇ। ਸਾਡੇ ਨਾਲ ਨੇ ਵੀਰ ਲਖਵੀਰ ਸਿੰਘ ਲੱਖਾ ਜੀ ਕਾਹਨਗੜ੍ਹ ਤੋਂ। ਭਾਈ ਸਾਹਿਬ, ਪਾਣੀ ਦੀ ਜਿਹੜੀ ਤੁਸੀਂ ਦੇਖ ਰਹੇ ਹੋ ਬਹੁਤ ਵੱਡੀ ਇੱਕ ਨਹਿਰ ਹੀ ਸਮਝੋ, ਇੱਕ ਖੁਸ਼ੀ ਦੀ ਵੀ ਲਹਿਰ ਆ ਤੇ ਪਾਣੀ ਦੀ ਵੀ ਲਹਿਰ ਆ, ਤੇ ਕਿਸਾਨ ਜਿਹੜੇ ਖੁਸ਼ ਦਿਖਾਈ ਦੇ ਰਹੇ ਨੇ। ਕੀ ਮਹਿਸੂਸ ਕਰਦੇ ਹੋ ਪੰਜਾਬ ਸਰਕਾਰ ਨੂੰ?
ਦੇਖੋ ਜੀ, ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ, ਤੇ ਮੈਂ ਸਮਝਦਾ ਵੀ ਇਸ ਤੋਂ ਵਧੀਆ ਕੋਈ ਹੋਰ ਕਦਮ ਨਹੀਂ ਹੋ ਸਕਦਾ, ਕਿਉਂਕਿ ਪਾਣੀ ਦੀ ਸਭ ਤੋਂ ਵੱਧ ਲੋੜ ਸੀ ਸਾਨੂੰ। ਜਦੋਂ ਅਸੀਂ ਮੋਟਰਾਂ ਚਲਾਉਣੀਆਂ, ਗਰਮੀ ਦੇ ਵਿੱਚ ਮੋਟਰਾਂ ਚੱਲਦੀਆਂ, ਸਾਡੇ ਲੇਵਲ ਵੱਧ ਜਾਂਦੇ, ਘਟ ਜਾਣਾ ਪਾਣੀ ਥੱਲਿਓਂ, ਫਿਰ ਅਸੀਂ ਮੋਟਰਾਂ ਦੇ ਟੋਟੇ ਪਾਉਣੇ। ਅੱਜ ਇੰਨੀ ਖੁਸ਼ੀ ਹੈ ਵੀ ਅਸੀਂ ਮੋਟਰਾਂ ਬੰਦ ਕਰਕੇ ਤਾਂ ਦੇਖੋ ਸੂਏ ਦਾ ਪਾਣੀ ਭਰਿਆ ਸੂਆ ਚੱਲ ਰਿਹਾ ਸਾਡਾ ਤੇ ਚਾਰ ਚੁਫੇਰੇ ਪਾਣੀ ਪਾਣੀ, ਬੜਾ ਸਾਨੂੰ ਖੁਸ਼ੀ ਆ ਰਹੀ ਹੈ ਤੇ ਸਾਡੇ ਪਰਿਵਾਰ ਵੀ ਖੁਸ਼ ਨੇ। ਅਸੀਂ ਰਾਤਾਂ ਨੂੰ ਜਿਹੜੇ ਲਾਈਟਰਾਂ ਮੋਟਰਾਂ ਤੇ ਮਰਦੇ ਸੀ, ਉਹਨਾਂ ਚੀਜ਼ਾਂ ਤੋਂ ਸਾਨੂੰ ਰਾਹਤ ਮਿਲੀ ਹੈ ਤੇ ਪਾਣੀ ਫਿਰ ਸਾਡੀ ਉਪਜਾਊ ਜਿਹੜੀ ਧਰਤੀ ਆ ਉਪਜਾਊ ਹੋਊਗੀ, ਕਿਉਂਕਿ ਨਹਿਰੀ ਪਾਣੀ ਜਿਹੜਾ ਮਿਲਿਆ। ਇਦਾਂ ਦਾ ਉਪਰਾਲਾ ਮੈਂ ਤਾਂ ਅੱਜ ਤੱਕ ਕਦੇ ਸੋਚਿਆ ਵੀ ਨਹੀਂ ਸੀ ਇਦਾਂ ਦਾ ਹੋਊਗਾ। ਪਰ ਸਰਕਾਰ ਨੇ ਜਦੋਂ ਵੋਟਾਂ ਤੋਂ ਪਹਿਲਾਂ ਸਾਨੂੰ ਕਹਿੰਦੇ ਹੁੰਦੇ ਸੀ ਨਾ ਵੀ ਅਸੀਂ ਇਦਾਂ ਕਰਕੇ ਦਿਖਾਵਾਂਗੇ, ਇੱਕ ਵਾਰੀ ਐਂ ਲੱਗਦਾ ਸੀ ਵੀ ਆਪਾਂ ਮੌਕਾ ਦੇ ਕੇ ਦੇਖੀਏ ਵੀ ਸ਼ਾਇਦ ਸਰਕਾਰ ਕਰ ਦੇਵੇ, ਪਰ ਜਦੋਂ ਹੁਣ ਕਰਿਆ ਤਾਂ ਹੁਣ ਬੜੀ ਖੁਸ਼ੀ ਹੋ ਰਹੀ ਹੈ ਚੀਜ਼ਾਂ ਦੀ।
ਕੀ ਕਹਿਣਾ ਚਾਹੁੰਦੇ ਚੇਤਨ ਸਿੰਘ ਜੋੜਾਮਾਜਰਾ ਬਾਰੇ?
ਦੇਖੋ ਜੀ, ਜੋੜਾਮਾਜਰਾ ਜੀ ਜਦੋਂ ਮੰਤਰੀ ਸਾਹਿਬ ਸੀਗੇ ਉਦੋਂ ਤੋਂ ਹੀ ਉਹਨਾਂ ਨੇ ਪੂਰਾ ਜ਼ੋਰ ਲਾਇਆ, ਫਿਰ ਹੁਣ ਵੀ ਜਿੰਨੀ ਉਹਨਾਂ ਨੇ ਮਿਹਨਤ ਕਰਕੇ ਸਾਡੇ ਮੈਨੂੰ ਲੱਗਦਾ ਵੀ ਸਾਰੇ ਹਲਕੇ ਦੇ ਸੂਏ ਨਵੇਂ ਬਣ ਗਏ ਤੇ ਉਹਨਾਂ ਵਰਗੇ ਮੰਤਰੀ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਦੁਬਾਰਾ ਮਿਲਣਗੇ ਸਮਾਣੇ ਹਲਕੇ ਨੂੰ, ਤੇ ਉਦਾਂ ਦੇ ਐਮਐਲਏ ਸਾਨੂੰ ਕਿਤੇ ਮਿਲਣਗੇ।
ਤੇ ਸਾਡੇ ਨਾਲ ਕਿਸਾਨ ਨੇ ਇੱਥੇ ਜਿਹੜੇ ਸਾਡੇ ਅੰਦਰ ਨਹਾ ਵੀ ਰਹੇ ਸੀ ਇੱਥੇ, ਤੇ ਕੀ ਮਹਿਸੂਸ ਕਰਦੇ ਹੋ ਜੀ?
ਬਾਜੀ ਬਹੁਤ ਚਾਲੀ ਸਾਲਾਂ ਬਾਅਦ ਅਸੀਂ ਸਾਨੂੰ ਅੱਜ ਪਾਣੀ ਮਿਲਿਆ ਸੂਏ ਦਾ ਨਹਾਉਣ ਨੂੰ। ਅਸੀਂ ਬੜਾ ਧੰਨਵਾਦ ਕਰਦੇ ਹਾਂ ਉਹਦਾ ਵੀ ਇਹੋ ਜਿਹੀ ਸਰਕਾਰ ਤਾਂ ਆਉਣੀ ਹੀ ਨਹੀਂ ਕੋਈ।
ਹਾਂ, ਤੇ ਹੋਰ ਕੋਈ ਵੀ ਜੀਰੀ ਲੱਗ ਗਈ ਤੁਹਾਡੀ, ਝੋਨਾ ਲੱਗ ਗਿਆ ਪੂਰਾ?
ਹਾਂਜੀ। ਜੀਰੀ ਤਾਂ ਲੇਬਰ ਨਹੀਂ ਮਿਲ ਰਹੀ, ਪਾਣੀ ਤਾਂ ਵਾਧੂ ਆ।
ਅੱਛਾ, ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਇਹ ਕਹਿੰਦੇ ਵੀ ਲੇਬਰ ਦੀ ਹਜੇ ਘਾਟ ਪੈ ਰਹੀ ਹੈ, ਪਰ ਪਾਣੀ ਦੀ ਹੁਣ ਕੋਈ ਘਾਟ ਨਹੀਂ।
ਹਾਂਜੀ। ਪਾਣੀ ਪਾਣੀ ਦੀ ਘਾਟ ਹੁੰਦੀ ਸੀ।
ਪਹਿਲਾਂ ਲੇਬਰ ਮਿਲਦੀ ਸੀ, ਪਾਣੀ ਦੀ ਘਾਟ ਹੁੰਦੀ ਸੀ, ਤੇ ਪਰ ਹੁਣ ਪਾਣੀ ਦੀ ਜਿਹੜੀ ਕਮੀ ਸੀ ਉਹ ਪੂਰੀ ਹੋ ਚੁੱਕੀ ਆ। ਭਾਈ ਸਾਹਿਬ ਨੇ ਸਾਡੇ ਨਾਲ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ,
ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਆਮ ਆਦਮੀ ਪਾਰਟੀ ਦਾ, ਚੇਤਨ ਸਿੰਘ ਜੋੜਾਮਾਜਰਾ ਦਾ, ਜਿਨ੍ਹਾਂ ਨੇ ਸਾਡੇ ਤੱਕ ਪਾਣੀ ਪਹੁੰਚਾਇਆ। ਸਾਡਾ ਪਾਣੀ ਬਹੁਤ ਦੇਰ ਤੱਕ ਉਹਦਾ ਬੰਦ ਸੀ, ਸੂਆ ਟੁੱਟਿਆ ਹੋਇਆ ਸੀ, ਦੁਬਾਰਾ ਬਣਿਆ ਨਵਾਂ ਤੇ ਪਾਣੀ ਪਹੁੰਚਿਆ ਸਾਡੇ ਕੋਲ। ਬਹੁਤ ਬਹੁਤ ਧੰਨਵਾਦ ਸਰ।
ਕਿੰਨੇ ਕੁ ਸਾਲ ਲੱਗਦੇ ਵੀ ਹੋ ਗਏ ਪਾਣੀ ਨਹੀਂ ਹੈ ਇੱਥੇ?
ਤਕਰੀਬਨ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ, ਬੱਚੇ ਸੀਗੇ ਉਦੋਂ ਪਾਣੀ ਆਇਆ ਸੀ। ਹੁਣ ਸਾਡੇ ਚਾਲੀ ਸਾਲ ਦੀ ਉਮਰ ਹੈ, ਹੁਣ ਪਾਣੀ ਦਿਖਿਆ ਸਾਨੂੰ ਦੁਬਾਰਾ।
ਵੀ ਯਾਨੀ ਕਿ ਪੈਂਤੀ ਚਾਲੀ ਸਾਲ, ਪੈਂਤੀ ਪੈਂਤੀ ਚਾਲੀ ਸਾਲ ਹੋ ਗਏ ਵੀ ਇਹ ਜਿਹੜਾ ਪਾਣੀ ਇੱਥੇ ਕਦੇ ਦੇਖਣ ਨੂੰ ਨਹੀਂ ਮਿਲਿਆ ਨਹਿਰੀ ਪਾਣੀ, ਪਰ ਹੁਣ ਜਿਹੜਾ ਇਹ ਪਾਣੀ ਆ ਕਿਸਾਨਾਂ ਦੇ ਖੇਤਾਂ ਤੱਕ ਪਹੁੰਚ ਚੁੱਕਿਆ ਤੇ ਕਿਸਾਨ ਨੇ ਜਿਹੜੇ ਖੁਸ਼ੀ ਮਹਿਸੂਸ ਕਰ ਰਹੇ ਨੇ।
ਪੈਂਤੀ ਚਾਲੀ ਸਾਲਾਂ ਬਾਅਦ।
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਚੇਤਨ ਸਿੰਘ ਜੋੜਾਮਾਜਰਾ ਦਾ ਧੰਨਵਾਦ ਕਰਦੇ ਆ, ਤੇ ਅੱਗੇ ਵੀ ਹੋਰ ਜਿੱਥੋਂ ਜਿੱਥੋਂ ਸਾਨੂੰ ਫੋਨ ਆ ਰਹੇ ਨੇ ਅਸੀਂ ਉੱਥੇ ਦੀਆਂ ਵੀਡੀਓ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿੱਥੇ ਜਿੱਥੇ ਇਹ ਨਹਿਰੀ ਪਾਣੀ ਪਹੁੰਚ ਰਿਹਾ। ਜੋਰ ਟੀਵੀ ਨਿਊਜ਼ ਤੋਂ ਕਰਮਜੀਤ ਕਤਰ ਦੀ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦੀ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਸਾਡੇ ਸਕਰੀਨ ਨਾਲ ਦਿੱਤੇ ਹੋਏ ਨੰਬਰ ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।